ਮਾਤਾ ਮਨਸਾ ਦੇਵੀ ਦੇ ਦਰਬਾਰ ਵਿੱਚ ਦੂਰ ਦੂਰ ਤੋਂ ਲੋਕ ਆਉਂਦੇ ਨੇ ਤੇ ਦੁਆਵਾਂ ਲੈ ਕੇ ਆਉਂਦੇ ਇਸ ਉਮੀਦ ਨਾਲ ਕਿ ਇੱਥੇ ਆ ਕੇ ਉਹਨਾਂ ਦੀਆਂ ਸਾਰੀਆਂ ਦੁਆਵਾਂ ਪੂਰੀਆਂ ਹੋਣਗੀਆਂ, ਇਸ ਉਮੀਦ ਨਾਲ ਕਿ ਮਾਤਾ ਰਾਣੀ ਦਰਸ਼ਨ ਵੀ ਦੇਗੀ ਤੇ ਉਹਨਾਂ ਦੀ ਗੱਲ ਵੀ ਸੁਣੇਗੀ। ਗੱਲ ਕਰਦੇ ਹਾਂ, ਤੁਸੀਂ ਕਿੱਥੋਂ ਆਏ ਹੋ ਤੇ ਮਾਤਾ ਮਨਸਾ ਦੇਵੀ ਦੇ ਮੰਦਿਰ ਵਿੱਚ ਕਿਹੜੀ ਦੁਆ ਤੁਹਾਡੀ ਹੈ ਜਿਹੜੀ ਪੂਰੀ ਹੋਈ ਹੈ?
मैं खन्ना से आई हूँ, मेरा नाम सिमरन है। माता रानी की कृपा से 2013 में मेरे घर बेटा हुआ है, माता रानी की कृपा से। इसका नाम है दक्षित और इसी के लिए आए हैं यहाँ पे।
ਤੇ ਅੱਜ ਮੰਦਿਰ ਵਿੱਚ ਆ ਕੇ ਤੁਸੀਂ ਮੁੰਡਨ ਕਰਵਾਇਆ, ਕੀ ਕਰਵਾਇਆ?
इसका मुंडन करवाया यहाँ पे। यहाँ पे हमारी सुख उतरती है, इसके बाल उतरवाए हैं।
ਮੁੰਡਨ ਲਈ ਖਾਸ ਤੌਰ ਤੇ ਲੋਕ ਇੱਥੇ ਪਹੁੰਚਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਦੂਰ ਦੂਰ ਤੋਂ ਇੱਥੇ ਆਉਂਦੇ ਤਾਂ ਕਿ ਉਹਨਾਂ ਦੀਆਂ ਦੁਆਵਾਂ ਪੂਰੀਆਂ ਹੋਣ। ਇੱਕ ਹੋਰ ਫੈਮਿਲੀ ਸਾਡੇ ਨਾਲ ਹੈ, ਤੁਸੀਂ ਕਿੱਥੋਂ ਆਏ ਹੋ?
ਖੰਨੇ ਤੋਂ ਆਏ ਹਾਂ ਜੀ।
ਤੇ ਅੱਜ ਮਾਤਾ ਰਾਣੀ ਦੇ ਦਰਸ਼ਨ, ਖਾਸ ਕੋਈ ਵਜ੍ਹਾ? ਅੱਜ ਸੱਤਵਾਂ ਨਵਰਾਤਰਾ ਹੈ, ਕਾਲੀ ਮਾਂ ਦੀ ਪੂਜਾ ਹੁੰਦੀ ਹੈ ਅੱਜ, ਖਾਸ ਕੋਈ ਵਜ੍ਹਾ ਕਿ ਅੱਜ ਤੁਸੀਂ ਇੱਥੇ ਆਏ ਹੋ?
ਹਾਂਜੀ, ਐਕਚੁਅਲੀ ਜਿਹੜਾ ਸਾਡਾ ਬੇਟਾ ਏ, ਅਸੀਂ ਇਹਨਾਂ ਦਾ ਮੁੰਡਨ ਕਰਵਾਉਂਦੇ ਆ। ਅਸੀਂ ਸੱਤਵੇਂ ਨਰਾਤੇ ਤੇ ਹੀ ਕਰਵਾਉਣਾ ਹੁੰਦਾ ਹੈ ਤੇ ਕੱਲ੍ਹ ਨੂੰ ਅਸੀਂ ਅਸ਼ਟਮੀ ਪੂਜ ਕੇ ਫਿਰ ਜਾਵਾਂਗੇ ਇੱਥੋਂ ਵਾਪਿਸ। ਅਸੀਂ ਚੌਂਕੀ ਇੱਥੇ ਰਾਤ ਭਰਾਂਗੇ, ਮਤਲਬ ਚੌਂਕੀ ਭਰਾਂਗੇ ਪੂਰੀ ਰਾਤ ਦੀ, ਤੇ ਫਿਰ ਸਵੇਰੇ ਅਸੀਂ ਦਰਸ਼ਨ ਕਰਕੇ, ਅਸ਼ਟਮੀ ਪੂਜ ਕੰਨੇ ਕੰਜਕਾਵਾਂ ਕਰਕੇ ਫਿਰ ਇੱਥੋਂ ਜਾਵਾਂਗੇ।
ਭਗਤਾਂ ਦੀ ਹਰ ਹਰ ਗੱਲ ਸੁਣਦੀ ਹੈ ਮਾਤਾ ਰਾਣੀ ਤੇ ਇਹ ਉਮੀਦ ਲਾਈ ਜਾਂਦੀ ਹੈ ਕਿ ਹਰ ਵਾਰ ਉਹ ਇੱਥੇ ਆਣਗੇ ਤੇ ਕੋਈ ਨਾ ਕੋਈ ਦੁਆ, ਕੋਈ ਨਾ ਕੋਈ ਮੰਨਤ ਉਹਨਾਂ ਦੀ ਜ਼ਰੂਰ ਪੂਰੀ ਹੋਏਗੀ। ਸ਼ਵੇਤਾ ਸ਼ਰਮਾ, ABP ਸਾਂਝਾ, ਪੰਚਕੂਲਾ।